ਕਿਸਾਨਾਂ ਵੱਲੋਂ ਅੱਜ ਚੰਡੀਗੜ੍ਹ ਵਿਖੇ ਦਿੱਤੇ ਜਾ ਰਹੇ ਧਰਨੇ ਨੂੰ ਅਸਫਲ ਬਣਾਉਣ ਲਈ ਪੰਜਾਬ ਭਰ ਵਿੱਚ ਕਿਸਾਨ ਆਗੂਆਂ ਦੀ ਫੜੋ ਫੜਾਈ ਅਤੇ ਸਖਤ ਰੋਕਾਂ ਦੇ ਬਾਵਜੂਦ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਰੋਪੜ ਇਕਾਈ ਦੇ ਸੌ ਦੇ ਕਰੀਬ ਆਗੂ ਤੇ ਵਰਕਰ ਪੰਜ ਟਰੈਕਟਰਾਂ ਤੇ ਸਵਾਰ ਹੋ ਕੇ ਚੰਡੀਗੜ੍ਹ ਦੀ ਫਰਨੀਚਰ ਮਾਰਕੀਟ ਤੱਕ ਪਹੁੰਚਣ ਵਿੱਚ ਕਾਮਯਾਬ ਹੋ ਗਏ, ਜਿੱਥੋਂ ਮੋਹਾਲੀ ਪੁਲਿਸ ਨੇ ਉਹਨਾਂ ਨੂੰ ਆਪਣੇ ਨਾਲ ਮੋਹਾਲੀ ਦੇ ਸੈਕਟਰ ਇਕਹੱਤਰ ਪੁਲਿਸ ਸਟੇਸ਼ਨ ਵਿੱਚ ਲਿਆਂਦਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਆਈਜੀ ਨੇ ਕਿਹਾ ਹੈ ਕਿ ਕਿਸਾਨਾਂ ਨੂੰ ਚੰਡੀਗੜ੍ਹ ਵਿੱਚ ਕਿਸੇ ਵੀ ਕੀਮਤ ਤੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਹੋਰ ਉਹਨਾਂ ਕੀ ਕਿਹਾ, ਲਓ ਤੁਸੀਂ ਵੀ ਸੁਣੋ ਉਹਨਾਂ ਦੀ ਆਪਣੀ ਜ਼ੁਬਾਨੀ।
किस तरीके से सिक्योरिटी अरेंजमेंट किए गए हैं सर?
ਤੁਸੀਂ ਦੇਖੋ ਜੀ, ਸਾਡੇ ਸਾਰੇ ਨਾਕੇ ਸਟਰੋਂਗ ਨੇ, ਪਿੱਛੇ ਸਾਰੇ ਪੰਜਾਬ 'ਚ ਵੀ ਨਾਕੇ ਲੱਗੇ ਹੋਏ ਨੇ। ਸਰ, ਕਿਸਾਨਾਂ ਦੀ ਕੋਈ ਕਿਤੇ ਮੂਵਮੈਂਟ ਨਹੀਂ ਹੈਗੀ, ਇਹ ਬੜਾ ਪੀਸਫੁਲ ਚੱਲ ਰਿਹਾ।
कितने जगह सर रूट कुछ डाइवर्ट किए गए हैं चंडीगढ़ में और पंजाब के?
ਇਹ ਸਾਰੇ ਰੂਟ ਚੱਲ ਰਹੇ ਨੇ ਜੀ, ਜਿੰਨੇ ਚੰਡੀਗੜ੍ਹ ਨੂੰ ਆ ਰਹੇ ਨੇ, ਸਾਰੇ ਰੂਟ ਜਿਹੜੇ ਚੰਡੀਗੜ੍ਹ ਨੂੰ ਜਾ ਰਹੇ ਨੇ ਹਰੇਕ।
पुलिस साहब, पूरे पंजाब से क्या रिपोर्ट आ रही है? क्योंकि किसानों की कई वीडियोस आ रही हैं कि उनको वहां पे डिटेन किया जा रहा है, तो पूरे पंजाब से क्या रिपोर्ट आ रही है?
ਦੇਖੋ ਜੀ, ਟੋਟਲੀ ਪੰਜਾਬ 'ਚ ਪੀਸਫੁਲ ਹੈ। ਜਿੱਥੇ ਕਿਤੇ ਕੋਈ ਕਿਸਾਨ ਆਏ ਨੇ, ਉਸ ਏਰੀਏ ਦੀ ਪੁਲਿਸ ਨੇ ਉਹਨਾਂ ਨੂੰ ਰੋਕ ਕੇ ਸਾਈਡ ਤੇ ਬਿਠਾ ਲਿਆ, ਉਹ ਵੀ ਆਰਾਮ ਨਾਲ ਬੈਠੇ ਨੇ ਸਾਈਡ ਤੇ, ਤੇ ਸਾਰੇ ਪੰਜਾਬ ਦੇ ਵਿੱਚ ਜਿਹੜੀ ਆ ਟ੍ਰੈਫਿਕ ਚੱਲ
जी दादा।
तो क्या चंडीगढ़ आ सकेंगे? क्या, क्या चंडीगढ़ तक पहुंच सकेंगे?
विपिन विपिन
क्या आपके पास से
ਬਿਲਕੁਲ ਨਹੀਂ ਜੀ, ਕਿਸੇ ਕਾਸਟ ਤੇ ਚੰਡੀਗੜ੍ਹ ਅਸੀਂ ਨਹੀਂ ਪਹੁੰਚਣ ਦੇਵਾਂਗੇ, ਪੂਰੀ ਸਾਡੀ ਸਿਕਿਉਰਿਟੀ ਟਾਈਟ।
सर, पंजाब पुलिस के साथ किस तरीके का?
ओके।
ਕੋਈ ਮੋਹਾਲੀ ਚ ਜਾਂ ਆਪਣੇ ਏਰੀਆ 'ਚ ਕੋਈ ਹਿਰਾਸਤ 'ਚ ਵੀ ਲਏ ਗਏ ਕਿਸਾਨ?
ਅਸੀਂ ਕੁਝ ਰਾਉਂਡ ਅਪ ਕੀਤੇ ਨੇ ਤੇ ਉਹਨਾਂ ਤੋਂ ਬਾਕੀ ਜਿਹੜੇ ਹੈ ਨੇ, ਜਿਹੜਾ ਕੋਈ ਹੋਰ ਆਏਗਾ ਉਹਨਾਂ ਵੀ ਰਾਉਂਡ ਅਪ ਕਰਾਂ।
चंडीगढ़ पुलिस पूछ लगता है फिर।
तो चंडीगढ़ और पंजाब पुलिस का कोऑर्डिनेशन किस प्रकार से सर?
ਬਹੁਤ ਅੱਛਾ, ਦੇਖੋ ਚੰਡੀਗੜ੍ਹ ਦੇ ਐਸਐਸਪੀ ਮੇਰੇ ਨਾਲ ਖੜੇ ਨੇ, ਕੋਆਰਡੀਨੇਸ਼ਨ ਹੀ ਅੱਛਾ ਸਾਡਾ, ਤਾਂ ਹੀ ਖੜੇ ਹਾਂ ਇਕੱਠੇ। ਹਾਂਜੀ, ਸਾਰੇ ਅਸੀਂ ਰਲ ਕੇ ਡਿਊਟੀ ਕਰ ਰਹੇ ਹਾਂ, ਬਹੁਤ ਵਧੀਆ ਡਿਊਟੀ ਕਰ ਰਹੇ ਹਾਂ।
ठीक।